ਉੱਲਾ ਲਕਨਵਾਲ ਦੀ ਗੱਲ ਤੋਂ ਬਾਅਦ ਅੱਜ ਸੀਬੀਐਸ ਨਿਊਜ਼ ਰਿਪੋਰਟ ਕਰ ਰਹੀ ਆ ਅ, ਭਈ ਕੁਛ ਮਿੰਟ ਪਹਿਲਾਂ ਹੀ ਜਿਹੜਾ ਆ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਨੂੰ ਜਿਹੜੇ ਆ ਇੱਕ ਇੰਟਰਨਲ ਡਾਇਰੈਕਟਿਵ ਜਿਹੜੇ ਮਿਲੇ ਆ, ਜਿਹਦੇ ਮੁਤਾਬਕ ਕਹਿੰਦੇ ਅਮਰੀਕਾ ਦੇ ਵਿੱਚ ਸਾਰੇ ਦੇ ਸਾਰੇ ਅਸਾਈਲਮ ਡਿਸੀਜਨਸ ਨੂੰ ਪੌਜ਼ ਕਰ ਦਿੱਤਾ ਗਿਆ ਹੈਗਾ।
ਜੀ ਜੀ। ਹੂੰ ਹੂੰ
ਕੋਈ ਵੀ ਹੋਵੇ, ਜਿਹਦਾ ਵੀ ਅਸਾਈਲਮ ਦਾ ਕੇਸ ਚੱਲ ਰਿਹਾ, ਉਸ ਨੂੰ ਜਿਹੜਾ ਆ ਪੌਜ਼ ਕਰ ਦਿੱਤਾ ਗਿਆ, ਉੱਥੇ ਹੀ ਸਟਾਪ ਕਰ ਦਿੱਤਾ ਗਿਆ ਹੈਗਾ। ਇਹ ਕਹਿੰਦੇ ਸੀਬੀਐਸ ਨਿਊਜ਼ ਤੇ ਦੋ ਹੋਰ ਸੋਰਸ ਜਿਹੜੇ ਫੈਮਲੀਅਰ ਹੈਗੇ ਆ ਇਸ ਆਰਡਰ ਦੇ, ਉਹਨਾਂ ਨੇ ਇਹ ਦੱਸਿਆ ਹੈਗਾ। ਟਰੰਪ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਲੇਟੈਸਟ ਐਫਰਟ ਜਿਹੜਾ ਆ ਅਮਰੀਕਨ ਇਮੀਗ੍ਰੇਸ਼ਨ ਨੂੰ ਟਾਈਟ ਕਰਨਾ, ਅ, ਜਦੋਂ ਇਹ ਅਟੈਕ ਹੋਇਆ ਉਸ ਤੋਂ ਬਾਅਦ ਇਹ ਜਿਹੜਾ ਡਿਸੀਜਨ ਲਿਆ ਗਿਆ ਹੈਗਾ। Asylum officers at U S C I S, ਜਿਹੜੀ ਕਿ ਬ੍ਰਾਂਚ ਹੈਗੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ, ਉਹਨਾਂ ਨੂੰ ਇੰਸਟਰਕਟ ਕੀਤਾ ਗਿਆ ਆ ਵੀ ਕਿਸੇ ਦਾ ਵੀ ਜਿਹੜਾ ਅਪਰੂਵ ਨਾ ਕੀਤਾ ਜਾਵੇ, ਡਿਨਾਈ ਨਾ ਕੀਤਾ ਜਾਵੇ ਔਰ ਕਲੋਜ਼ ਨਾ ਕੀਤਾ ਜਾਵੇ ਅਸਾਈਲਮ ਐਪਲੀਕੇਸ਼ਨ। ਇਹ ਇੰਟਰਨਲ ਨੋਟਿਸ ਜੋ ਆ ਉਹ ਆਇਆ ਹੈਗਾ।
ਜੀ।
ਇਹਦੇ ਬਾਰੇ ਡਿਟੇਲ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕੱਲ ਨੂੰ ਜਿਹੜੇ ਅਟਾਰਨੀ ਜੇ terkiana ਹੋਣੀ ਆ ਉਹ ਦੱਸਣਗੇ, ਪਰ ਆਪਾਂ ਤਾਂ ਜੋ ਐਗਜ਼ੈਕਟ ਨਿਊਜ਼ ਆ ਸੀਬੀਐਸ ਨਿਊਜ਼ ਦੀ ਅੱਜ ਕੁਝ ਮਿੰਟ ਪਹਿਲਾਂ ਹੀ ਉਹਨੇ ਪਾਈ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ।
ਬਿਲਕੁਲ ਬਿਲਕੁਲ।
ਵੀਰਵਾਰ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹ ਕਿਹਾ ਸੀ ਵੀ ਉਹ ਸਾਰੀਆਂ ਜਿਹੜੀਆਂ ਅਸਾਈਲਮ ਅਪਰੂਵਲ ਐਪਲੀਕੇਸ਼ਨਸ ਨੂੰ ਰਿਵਿਊ ਜਿਹੜਾ ਉਹ ਰਿਵਿਊ ਕਰਨਗੇ ਜੋ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਪਾਸ ਕਰ ਦਿੱਤੀਆਂ ਗਈਆਂ ਸੀਗੀਆਂ, ਇਹ ਜਦੋਂ ਸ਼ੂਟਿੰਗ ਹੋਈ ਆ ਦੋ ਨੈਸ਼ਨਲ ਗਾਰਡਸ ਦੇ ਉੱਤੇ।
ਰਿਵਿਊ ਕਰਨਾ। ਹੂੰ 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 ਹੂੰ
ਤੇ ਨਾਲ ਦੀ ਨਾਲ ਉਹਨੇ ਕਿਹਾ ਸੀ ਵੀ ਕੁਝ ਮੁਲਕਾਂ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਉੱਤੇ ਜਿਹੜੀ ਰੋਕ ਲਾਈ ਜਾਊਗੀ। ਪਰ ਜਿਹੜਾ ਹੁਣ ਆਹ ਨਵਾਂ ਮੈਮੋ ਪ੍ਰਾਪਤ ਹੋਇਆ ਆ, ਇਹਦੇ ਮੁਤਾਬਕ ਤਾਂ ਸਾਰੇ ਜਿੰਨੇ ਵੀ POLITICAL asylum ਐਪਲੀਕੇਸ਼ਨ ਉਹਨਾਂ ਦੇ ਉੱਤੇ ਰੋਕ ਲਾਈ ਗਈ ਹੈਗੀ ਆ, ਉਹਨਾਂ ਦੇ ਉੱਤੇ ਪੌਜ਼ ਕੀਤਾ ਗਿਆ ਹੈਗਾ। U S C I S asylum officers ਨੂੰ ਇੰਟਰਨਲੀ ਅੱਜ ਸਵੇਰੇ ਜਿਹੜਾ ਆ ਇਹ ਮੈਮੋ ਭੇਜਿਆ ਗਿਆ ਹੈਗਾ। ਅਸਾਈਲਮ ਕੇਸ ਕੇਸ ਜਿਹੜੇ ਆ ਉਹ ਬਾਹਰਲੇ ਮੁਲਕਾਂ ਦੇ ਲੋਕ ਜਿਹੜੇ ਉਹ ਫਾਈਲ ਕਰਦੇ ਆ, ਜਿਹਦੇ ਵਿੱਚ ਉਹ ਕਹਿੰਦੇ ਆ ਵੀ ਸਾਡੀ ਜਿਹੜੀ ਪਰਸੀਕਿਊਸ਼ਨ ਹੋਈ ਆ ਆਪਣੇ ਮੁਲਕ ਦੇ ਵਿੱਚ, ਜੇ ਸਾਨੂੰ ਵਾਪਸ ਭੇਜਿਆ ਗਿਆ ਤੇ ਸਾਡੀ ਜਾਨ ਨੂੰ ਜਿਹੜਾ ਖਤਰਾ ਹੈਗਾ। ਸੋ ਇਹ ਕਈ ਫੈਕਟਰ ਹੁੰਦੇ ਇਹਦੇ ਵਿੱਚ, ਤੁਹਾਡਾ ਰੇਸ ਹੋ ਗਈ, ਨੈਸ਼ਨੈਲਿਟੀ ਹੋ ਗਈ, ਧਰਮ ਹੋ ਗਿਆ ਜਾਂ ਪੋਲੀਟੀਕਲ ਵਿਊਜ਼ ਹੋ ਗਿਆ।
ਹੂੰ
Do not enter any decision information for affirmative cases, ਇਹ U S C I S ਨੇ ਨੋਟਿਸ ਦਿੱਤਾ ਹੈਗਾ ਅਸਾਈਲਮ ਆਫੀਸਰਸ ਨੂੰ।
ਹੂੰ
ਇੱਕ ਆਫਿਸ ਨੇ ਇਹ ਜਿਹੜਾ ਮੈਸੇਜ ਆ ਉਹ ਕਿਸੇ ਨਾਲ ਸਾਂਝਾ ਕੀਤਾ ਹੈਗਾ। ਆਫੀਸਰਸ ਨੂੰ ਇਹ ਦੱਸਿਆ ਗਿਆ ਆ ਵੀ ਆਲ ਅਸਾਈਲਮ ਕੇਸਸ ਜਿਹੜੇ U S C I S ਦੇ ਆ ਉਹਦੇ ਉੱਤੇ ਪੌਜ਼ ਕੀਤਾ ਗਿਆ ਆ ਇਸ ਇਨਸੀਡੈਂਟ ਤੋਂ ਬਾਅਦ।
ਹੂੰ
ਗਾਈਡੈਂਸ ਦੇ ਵਿੱਚ ਆਫੀਸਰਸ ਨੂੰ ਇਹ ਕਿਹਾ ਗਿਆ ਵੀ ਤੁਸੀਂ ਕੰਟੀਨਿਊ ਤਾਂ ਕਰ ਸਕਦੇ ਆ ਅਸਾਈਲਮ ਐਪਲੀਕੇਸ਼ਨ ਇੰਟਰਵਿਊਜ਼, ਰਿਵਿਊ ਵੀ ਕਰ ਸਕਦੇ ਹੈਗੇ ਆ, to make the decision.
ਹਾਂਜੀ।
ਪਰ ਜੇ ਜਦੋਂ ਤੁਸੀਂ ਡਿਸੀਜਨ ਦੇ ਉੱਤੇ ਆਏ ਆਏ ਵੀ ਉਹਦੇ ਡਿਸੀਜਨ ਹੱਕ 'ਚ ਦੇਣਾ ਆ, ਨਾ ਕਰਨੀ ਆ, ਤੇ ਉਦੋਂ ਤੁਹਾਨੂੰ ਸਟਾਪ ਐਂਡ ਹੋਲਡ, ਉਦੋਂ ਤੁਸੀਂ ਰੁਕ ਜਾਓ ਤੇ ਹੋਲਡ ਕਰ ਲਓ, ਇਹ ਡਾਇਰੈਕਟਿਵ ਦੇ ਵਿੱਚ ਦੱਸਿਆ ਗਿਆ ਹੈਗਾ। C B S News ਨੇ ਇਹ ਦੱਸਿਆ ਵੀ ਯੂ ਐਸ ਦੇ ਡਾਇਰੈਕਟਰ ਜੋ ਐਡਲੋ ਜਿਹੜੇ ਆ, ਉਹਨਾਂ ਨੇ ਕਨਫਰਮ ਕੀਤਾ C B S News ਦੇ ਨਾਲ।
ਹੂੰ
U S C I S ਨੇ ਸਾਰੇ ਹੀ ਜਿਹੜੇ ਆ ਅਸਾਈਲਮ ਡਿਸੀਜਨਸ ਉਹ ਹਾਲਟ ਕਰ ਦਿੱਤੇ ਹੈਗੇ ਆ, ਉਹ ਰੋਕ ਦਿੱਤੇ ਹੈਗੇ ਆ, ਤਾਂ ਕਿ ਕਹਿੰਦੇ ਪਈ ਹਰ ਇੱਕ ਏਲੀਅਨ ਨੂੰ ਵੈਟ ਕੀਤਾ ਜਾ ਸਕੇ, ਵੀ ਹਰ ਇੱਕ ਜਿਹੜਾ ਵੀ ਏਲੀਅਨ ਇਮੀਗ੍ਰੈਂਟ ਹੈਗਾ ਆ ਜਿਸ ਨੇ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਆ, ਉਹਦੀ ਕਹਿੰਦੇ ਵੀ ਮੈਕਸੀਮਮ ਸਕਰੀਨਿੰਗ ਤੇ ਵੈਟਿੰਗ ਜਿਹੜੀ ਕੀਤੀ ਜਾ ਸਕੇ, ਤਾਂ ਕਿ ਜਿਹੜੀ ਸੇਫਟੀ ਆ ਅਮਰੀਕਨ ਲੋਕਾਂ ਦੀ ਉਹ ਪਹਿਲੇ ਨੰਬਰ ਦੇ ਉੱਤੇ ਆ ਸਕੇ।
ਹੂੰ
The safety of the American people always comes first, ਇਹ U S C I S ਨੇ ਦੱਸਿਆ ਹੈਗਾ। ਹੋਮਲੈਂਡ ਸਿਕਿਉਰਿਟੀ ਦੇ ਆਫੀਸ਼ੀਅਲਸ ਨੇ ਇਹ ਦੱਸਿਆ ਵੀ ਲੱਕਨਵਾਲ ਨੂੰ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਅਮਰੀਕਾ 'ਚ ਐਂਟਰ ਹੋਣ ਦਿੱਤਾ ਗਿਆ ਸੀ on the basis of humanitarian parole ਦੇ ਉੱਤੇ, ਤੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਫਗਾਨ ਜਿਹੜੇ ਲੋਕ ਆ ਜਿਨ੍ਹਾਂ ਨੂੰ ਇਵੈਕੂਏਟ ਕੀਤਾ ਗਿਆ ਸੀ, ਉਹਨਾਂ ਨੂੰ ਜਿਹੜਾ ਇੱਥੇ ਅਮਰੀਕਾ ਦੇ ਵਿੱਚ ਲੈ ਆਏ। ਤੇ ਇਸ ਬੰਦੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਸੀ ਤੇ ਉਹਦੀ ਐਪਲੀਕੇਸ਼ਨ ਇਸ ਸਾਲ ਗ੍ਰਾਂਟ ਵੀ ਹੋ ਗਈ ਸੀਗੀ।
ਹੂੰ
ਵੈਡਨਸਡੇ ਦੀ ਸ਼ੂਟਿੰਗ ਤੋਂ ਬਾਅਦ ਟਰੰਪ ਐਡਮਿਨਿਸਟ੍ਰੇਸ਼ਨ ਨੇ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਮੈਜਰਸ ਲਏ ਹੈਗੇ ਆ, ਜੋ ਕਿ ਤਾਂ ਕਿ ਫਿਊਚਰ 'ਚ ਇਦਾਂ ਦੇ ਕੋਈ ਅਟੈਕ ਨਾ ਹੋਣ ਤੇ ਸਾਰਿਆਂ ਦੀ ਜਿਹੜੀ ਵੈਟਿੰਗ ਆ ਉਹ ਕੀਤੀ ਜਾ ਸਕੇ। ਆਫੀਸ਼ੀਅਲਸ ਨੇ ਇਹ ਕਿਹਾ ਆ ਵੀ ਇਹ ਇਨਡੈਫੀਨਿਟ ਪੌਜ਼ ਆ ਔਰ processing of all legal immigrant applications ranging from citizenship and green card cases uh, to request for work permits and asylum filed by the applicants from Afghanistan. ਉਹ ਅਫਗਾਨਿਸਤਾਨ ਦੇ ਆ, ਪਰ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਪਹਿਲਾਂ ਵੀ ਉਹਨੇ ਕਿਹਾ ਵੀ ਸਾਰਿਆਂ ਦੇ ਉੱਤੇ ਜਿਹੜਾ ਇਹ ਲਾਗੂ ਹੁੰਦਾ, ਪਰ ਡਿਟੇਲ ਦੇ ਵਿੱਚ ਇਹ ਆਪਾਂ ਐਗਜ਼ੈਕਟਲੀ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਆਪਣਾ ਕੋਈ ਆਪਣਾ ਵਿਊ ਪੁਆਇੰਟ ਨਹੀਂ ਅਸੀਂ ਦੇ ਰਹੇ, ਪਰ ਕੱਲ ਨੂੰ ਜਿਹੜੇ ਅਟਾਰਨੀ ਜੇ terkiana ਹੋਣੀ ਆ ਉਹ ਇਹਦੇ ਚ ਦੱਸੂਗੇ ਵੀ ਇਹਦਾ ਕੀ ਜਿਹੜਾ ਰਿਜ਼ਲਟ ਆ ਉਹ ਨਿਕਲਦਾ ਹੈਗਾ।
ਹੂੰ ਸਹੀ, ਹਾਂਜੀ ਬਿਲਕੁਲ। ਜਿਹੜੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਜਿਹੜੇ ਇਮੀਗ੍ਰੇਸ਼ਨ ਦੇ ਬਦਲਾਅ ਹੋਏ ਨੇ, ਉਹਨਾਂ ਦੇ ਬਾਬਤ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਹੀ ਡਿਸਕਸ ਕਰਾਂਗੇ। ਇਹ ਪ੍ਰੋਗਰਾਮ ਦਾ ਮੰਤਵ ਵੀ ਹੈ ਕਿ ਤੁਹਾਨੂੰ ਇਮੀਗ੍ਰੇਸ਼ਨ ਦੇ ਮਾਮਲੇ ਉੱਤੇ ਪੂਰਾ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਇਨਫੋਰਮੇਸ਼ਨ ਉਹ ਸਾਂਝੀ ਕੀਤੀ ਜਾਵੇ।
ਸੋ।